ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ ਜੀ।
ਹੁਣ ਆਉਂਦੇ ਹਾਂ DIG ਤੇ, ਜੋ ਕਿ ਪਿਛਲੇ ਦਿਨੀ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਫੜੇ ਗਏ ਨੇ। ਸੋ ਸਰ, ਪੁੱਛਿਆ ਜਾਵੇ ਉਹਨਾਂ ਦੇ ਮਾਮਲੇ ਦੀ ਜਿਹੜੇ ਸਿਆਸੀ ਸਮੀਕਰਨ ਦੀ ਗੱਲ ਕਰੀਏ ਤਾਂ ਉਹ ਕੀ ਮੰਨਦੇ ਨੇ?
DIG ਸਾਹਿਬ, ਮੈਨੂੰ ਲੱਗਦਾ ਕਿ ਜਿਵੇਂ ਸਾਡੇ ਕੋਲ ਸ਼ਬਦ ਗੁਲਾਮ ਹੋ ਗਏ ਨੇ ਅਹੁਦਿਆਂ ਦੇ, ਮੈਨੂੰ ਲੱਗਦਾ ਕਿ DIG ਭੁੱਲਰ ਕਵਾਂ, ਸਾਹਿਬ ਲਫ਼ਜ਼ ਨੂੰ ਹਟਾਵਾਂ।
ਜੀ ਜੀ ਬਿਲਕੁਲ।
ਜਿਹੜਾ ਵਿਅਕਤੀ 7 ਕਰੋੜ ਤੋਂ ਉੱਤੇ ਦੀ ਰਾਸ਼ੀ ਨਗਦ ਘਰ ਚ ਲਈ ਬੈਠਾ ਹੈ, it means ਉਹ ਰਾਸ਼ੀ 2 ਨੰਬਰ ਦੀ ਹੈ।
ਹੂੰ ਹੂੰ ਬਿਲਕੁਲ।
ਜਿਸ ਬੰਦੇ ਕੋਲ 26 ਤੋਂ ਵੱਧ ਕੀਮਤੀ ਘੜੀਆਂ ਨੇ, ਇਹਦਾ ਮਤਲਬ ਇਹ ਹੈ ਕਿ ਉਹਨੇ ਵਕਤ ਨੂੰ ਕਿਵੇਂ ਆਪਣੀ ਮੁੱਠੀ 'ਚ ਕੀਤਾ ਹੋਇਆ ਸੀ, ਸਾਨੂੰ ਇਹ ਸਮਝਣ ਦੀ ਲੋੜ ਹੈ।
ਹੂੰ ਜੀ
ਉਸ ਦੀਆਂ ਨਜਾਇਜ਼ ਕਮਾਈ ਨਾਲ ਬਣਾਈਆਂ ਹੋਈਆਂ 50 ਤੋਂ ਵੱਧ ਜਿਹੜੀਆਂ ਜਾਇਦਾਦਾਂ ਨੇ, ਉਹ ਅੱਜ ਮੂੰਹ ਚੜਾਉਂਦੀਆਂ ਨੇ ਇਸ ਪ੍ਰਬੰਧ ਨੂੰ ਜਿਹੜੇ ਆਖਦੇ ਸੀ ਅਸੀਂ ਕਰਪਸ਼ਨ ਨੂੰ ਲੈ ਕੇ ਇਨਟੋਲਰੈਂਸ ਆ ਸਾਡੇ, ਅਸੀਂ ਕਰਪਸ਼ਨ ਨਹੀਂ ਬਰਦਾਸ਼ਤ ਕਰਦੇ, ਅਸੀਂ ਕਰਪਸ਼ਨ ਨਹੀਂ ਬਰਦਾਸ਼ਤ ਕਰ ਸਕਦੇ, ਉਹ ਮੂੰਹ ਚੜਾ ਰਹੇ ਨੇ।
ਹੂੰ ਹੂੰ ਜੀ ਜੀ ਹੂੰ
ਇਸ ਪਰਿਵਾਰ ਦੀ, ਸਾਰੇ ਪਰਿਵਾਰ ਦੀ ਪਰ ਈਅਰ ਜਿਹੜੀ ਇਨਕਮ ਹੈ ਉਹ 38 ਲੱਖ ਹੈ ਸਾਰੇ ਸੋਰਸਸ ਤੋਂ।
ਹੂੰ ਜੀ।
ਜਿਸ ਬੰਦੇ ਦੀ ਜਾਂ ਜਿਸ ਪਰਿਵਾਰ ਦੀ 38 ਲੱਖ ਇਨਕਮ ਹੋਵੇ, ਉਹਦੇ ਘਰੋਂ 7.5 ਕਰੋੜ ਰੁਪਇਆ ਨਗਦ ਨਹੀਂ ਫੜਿਆ ਜਾਂਦਾ।
ਜੀ।
ਉਹਦੇ ਘਰੋਂ ਵੱਡੀ ਮਾਤਰਾ 'ਚ 2.5 ਕਿਲੋ ਤੋਂ ਵੱਧ ਸੋਨੇ ਦੇ ਗਹਿਣੇ ਨਹੀਂ ਫੜੇ ਜਾਂਦੇ।
ਹੂੰ
ਉਹਦੇ ਘਰੋਂ ਇੰਨੀਆਂ ਕੀਮਤੀ ਸ਼ਰਾਬਾਂ ਜਿਹੜੀਆਂ ਨੇ ਉਹ ਨਹੀਂ, ਅਸੀਂ ਸ਼ਰਾਬ ਦੀਆਂ 2 ਬੋਤਲਾਂ ਨਹੀਂ ਰੱਖ ਸਕਦੇ।
ਜੀ।
ਉਹਦੇ ਘਰੋਂ ਜਿਹੜੀ ਸ਼ਰਾਬ ਹੈ ਉਹ ਵੱਡੀ ਮਾਤਰਾ 'ਚ ਫੜੀ ਗਈ ਹੈ।
ਹੂੰ
ਇਹ ਵੀ ਇੱਕ ਆਪਣੇ ਆਪ 'ਚ ਇਲਜ਼ਾਮ ਹੈ, ਕੋਈ ਗੁਨਾਹ ਆ।
ਜੀ।
ਇਹਦੇ ਨਾਲ ਹੀ ਇੱਕ ਗੱਲ ਹੋਰ ਹੈ ਕਿ 17 ਜਿੰਦਾ ਕਾਰਤੂਸ ਉਹਨਾਂ ਦੇ ਫਾਰਮ ਹਾਊਸ ਤੋਂ ਫੜੇ ਗਏ ਨੇ।
ਹੂੰ ਜੀ।
ਜਿੰਦਾ ਕਾਰਤੂਸ ਉਸ ਵਿਅਕਤੀ ਦੇ ਕੋਲੋਂ ਫੜੇ ਗਏ ਨੇ ਜਿਹੜਾ ਵਿਅਕਤੀ ਆਪਣੇ ਜ਼ਿੰਦਗੀ ਦੇ ਮੁੱਢਲੇ ਸਫ਼ਰ ਦੇ ਵਿੱਚ ਇੱਕ ਸਧਾਰਨ ਹਾਰਨ ਮਾਰਨ ਤੇ ਸਾਈਡ ਨਾ ਮਿਲਣ ਤੇ ਜਿਹੜਾ ਇੱਕ ਕਤਲ ਕਰ ਦਿੰਦਾ ਹੈ ਇਹ ਟਰੱਕ ਡਰਾਈਵਰ ਦਾ, ਉਸ ਵਿਅਕਤੀ ਦੇ ਘਰੋਂ ਜਿੰਦਾ ਕਾਰਤੂਸ ਫੜੇ ਜਾਣ ਦਾ ਮਾਇਨਾ ਤੁਹਾਨੂੰ ਸਮਝ ਆਉਣਾ ਚਾਹੀਦਾ ਹੈ।
ਜੀ। ਹੂੰ ਜੀ। ਹੂੰ
ਅੱਜ ਮੈਂ ਸਮਝਦਾ ਕਿ ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਦੇ ਨਾਲ ਵੱਡੇ ਸਵਾਲ ਜਿਹੜੇ ਨੇ ਉਹ ਖੜੇ ਹੋ ਗਏ ਕਿ ਇਸ ਬੰਦੇ ਲਈ ਇੱਕ ਦਿਨ ਦਾ ਵੀ ਪੁਲਿਸ ਰਿਮਾਂਡ ਕਿਉਂ ਨਹੀਂ ਮੰਗਿਆ ਗਿਆ, ਇਸ ਬੰਦੇ ਨੂੰ ਕਿਉਂ ਸਿੱਧਾ ਹੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ।
ਜੀ। ਵੱਡਾ ਸਵਾਲ ਜੀ। ਹੂੰ ਜੀ।
ਦੂਸਰਾ ਸਵਾਲ ਹੈ ਕਿ ਜਿਹੜੇ ਲੋਕ ਭਗਵੰਤ ਮਾਨ ਦੀ ਸਰਕਾਰ ਦੇ ਸਾਰੇ ਮੰਤਰੀ ਜਿਹੜੇ ਕਹਿੰਦੇ ਸੀ ਅਸੀਂ ਕਰਪਸ਼ਨ ਨੂੰ ਲੈ ਕੇ ਅਸੀਂ ਬਹੁਤ ਸੰਜੀਦਾ ਆ, ਉਹ ਨਹੀਂ ਬੋਲੇ, ਉਹਨਾਂ ਦੀ ਜੀਭ ਕਿਉਂ ਟੁੱਕੀ ਗਈ ਹੈ, ਉਹ ਕਿਉਂ ਚੁੱਪ ਹੋ ਗਏ?
ਹੂੰ ਜੀ।
ਕੱਲੀ ਉਹਨਾਂ ਦੀ ਨਹੀਂ, ਜਿਹੜੇ ਬਾਕੀ ਆਪੋਜੀਸ਼ਨ ਦੇ ਲੀਡਰ ਨੇ ਜਾਂ ਬਾਕੀ ਪੋਲੀਟੀਕਲ ਪਾਰਟੀਆਂ ਨੇ, ਉਹ ਸਾਰੀ ਦੀਆਂ ਸਾਰੀਆਂ ਕਿਉਂ ਚੁੱਪ ਹੋ ਗਈਆਂ?
ਹੂੰ
ਉਹ ਜਾਂ ਜੇ ਉਹ ਬੋਲਦੀਆਂ ਵੀ ਨੇ ਤਾਂ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੀ ਕਿਉਂ ਕਰਦੀਆਂ ਨੇ? ਇਹ ਵੱਡੇ ਸਵਾਲ ਸਾਡੇ ਸਮਿਆਂ ਦੀਆਂ ਉਹਨਾਂ ਪੋਲੀਟੀਕਲ ਪਾਰਟੀਆਂ ਮੂਹਰੇ ਵੀ ਖੜੇ ਹੋ ਗਏ।
ਹੂੰ ਜੀ।
ਇੱਕ ਸਵਾਲ ਇਹ ਵੀ ਖੜਾ ਹੋ ਗਿਆ ਕਿ ਇਹ ਜਿਹੜਾ ਸਕ੍ਰੈਪ ਡੀਲਰ ਆਕਾਸ਼ ਬੱਤਾ ਆ, ਇਹਨੂੰ ਪਰੇਸ਼ਾਨ ਕਰਕੇ ਇਹਦੇ ਕੋਲ ਮੰਥਲੀ ਲਈ ਜਾ ਰਹੀ ਸੀ, ਇਹਦੇ ਕੋਲ ਵੱਢੀ ਲਈ ਜਾ ਰਹੀ ਸੀ।
ਹੂੰ ਬਿਲਕੁਲ।
ਇਹ ਜਿਹੜੇ ਪੈਸੇ ਨੇ ਇਹ ਇਸ ਗੱਲ ਦੀ ਗਵਾਹੀ ਦਿੰਦੇ ਨੇ ਕਿ ਹਿੰਦੁਸਤਾਨ ਦੇ ਵਿੱਚ, ਉੱਤਰੀ ਭਾਰਤ ਦੇ ਵਿੱਚ ਕਿੰਨੀ ਵੱਡੇ ਪੱਧਰ ਤੇ ਕਰਪਸ਼ਨ ਹੈ ਕਿ ਇੱਕ ਲੀਡਰ, ਇੱਕ ਪੁਲਿਸ ਅਫਸਰ ਦੇ ਘਰੋਂ ਇੰਨਾ ਵੱਡੀ ਮਾਤਰਾ 'ਚ ਧਨ ਫੜਿਆ ਗਿਆ ਤੇ ਇੰਨੀ ਜਾਇਦਾਦ ਜਿਹੜੀ ਆ ਡਿਸਕਲੋਜ਼ ਹੋਈ ਆ।
ਹੂੰ ਜੀ।
ਹੁਣ ਇਸ ਬੰਦੇ ਨੇ ਆਪਣੇ ਨਾਲ ਕ੍ਰਿਸ਼ਾਨੂ ਨਾਂ ਦਾ ਇੱਕ ਦਲਾਲ ਜਿਹੜਾ ਰੱਖਿਆ ਹੋਇਆ ਹੈ।
ਹੂੰ
ਹੁਣ ਇਹ ਦਲਾਲ ਕੀ ਇਹੋ ਹੀ ਕੰਮ ਕਰਦਾ ਸੀ ਜਾਂ ਕੀ ਇੱਕੋ ਹੀ ਦਲਾਲ ਸੀ?
ਹੂੰ
ਕਿੰਨੇ ਵੱਡੇ ਸਵਾਲ ਨੇ ਜਿਹੜੇ ਇਸ ਸਮੇਂ ਸਾਨੂੰ ਐਡਰੈਸ ਕਰਨੇ ਬਣਦੇ ਨੇ।
ਬਿਲਕੁਲ। ਜੀ।
ਇੱਕ ਸਵਾਲ ਇਹ ਖੜਾ ਹੋ ਗਿਆ ਕਿ ਤੁਹਾਨੂੰ ਯਾਦ ਹੋਣਾ ਇੱਕ ਸਿੰਗਲੇ ਨਾਂ ਦਾ ਬੰਦਾ ਹੁੰਦਾ ਸੀ, ਉਹ ਸਿਹਤ ਮੰਤਰੀ ਸੀ ਕਿ ਕਿਹੜਾ ਡਿਪਾਰਟਮੈਂਟ ਸੀ ਉਹਦੇ ਕੋਲ, ਡਾਕਟਰ ਸਿੰਗਲਾ ਸੀ ਉਹ।
ਹੂੰ ਜੀ।
ਉਹਨੇ ਸਿੱਧੂ ਮੂਸੇਵਾਲੇ ਨੂੰ ਚੋਣਾਂ 'ਚ ਹਰਾਇਆ ਸੀ। ਉਸ ਬਾਰੇ ਭਗਵੰਤ ਮਾਨ ਨੇ ਇਲਜ਼ਾਮ ਲਾਇਆ ਸੀ ਕਿ ਇਹ ਬੰਦੇ ਨੇ ਕਰਪਸ਼ਨ ਕੀਤੀ ਆ, ਮੈਂ ਬਰਦਾਸ਼ਤ ਨਹੀਂ ਕਰਨਾ, ਮੈਂ ਇਹਨੂੰ ਗ੍ਰਿਫਤਾਰ ਵੀ ਕਰਾਉਣਾ ਤੇ ਮੈਂ ਇਹਦੇ ਸਬੂਤ ਵੀ ਦੇਣੇ ਨੇ।
ਹੂੰ
ਤੇ ਉਦੋਂ ਇੱਕ ਆਸ ਦੀ ਕਿਰਨ ਮੇਰੇ ਵਰਗਿਆਂ ਨੂੰ ਵੀ ਦਿਖਾਈ ਦਿੱਤੀ ਸੀ ਵੀ ਯਾਰ ਪੰਜਾਬ ਸੁਧਰ ਜਾਏਗਾ, ਠੀਕ ਹੈ।
ਹੂੰ ਜੀ।
ਪਰ ਉਹੀ ਡਾਕਟਰ ਸਿੰਗਲਾ ਅੱਜ ਬਾਹਰ ਤੁਰਿਆ ਫਿਰਦਾ ਹੈ, ਕੋਈ ਸੋਲਿਡ ਸਬੂਤ ਭਗਵੰਤ ਮਾਨ ਦੀ ਸਰਕਾਰ ਨਹੀਂ ਦੇ ਸਕੀ।
ਹੂੰ ਜੀ।
ਇਦਾਂ ਦਾ ਹੀ ਇੱਕ ਬਠਿੰਡੇ ਤੋਂ MLA ਹੈ, ਇਹ ਆਮ ਆਦਮੀ ਪਾਰਟੀ ਦਾ, ਜਿਹੜਾ ਵਾਈ ਪੂਰਨ ਕੁਮਾਰ ਦਾ ਸਾਲਾ ਆ, ਜਿਹੜਾ ਪਿੱਛੇ ਜਿਹੇ ਹਰਿਆਣੇ ਦਾ ਅਫਸਰ ਖੁਦਕੁਸ਼ੀ ਕਰਦਾ ਨਾ, ਉਹਦੇ ਤੇ ਵੀ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਸੀ ਤੇ ਉਹਦਾ ਵੀ ਕੁਝ ਨਹੀਂ ਬਣਿਆ, ਉਹ ਵੀ ਬੜਾ ਵਧੀਆ ਤੁਰਿਆ ਫਿਰਦਾ ਹੈ।
ਜੀ। ਹੂੰ ਜੀ ਬਿਲਕੁਲ। ਹੂੰ ਜੀ।
ਜਲੰਧਰ ਤੋਂ ਇੱਕ ਵੱਡੀ ਗੈਂਗ ਆਪਰੇਟ ਕਰਨ ਵਾਲਾ ਰਮਨ ਅਰੋੜਾ, ਜਿਹੜਾ ਕੱਪੜੇ ਦੀ ਨਿੱਕੀ ਜਿਹੀ ਦੁਕਾਨ ਤੋਂ ਵੱਡਾ ਵਪਾਰੀ ਬਣਿਆ, ਉਸ ਵਪਾਰ ਚੋਂ ਉਹਨੇ ਟਿਕਟ ਲਈ ਤੇ ਟਿਕਟ ਲੈਣ ਤੋਂ ਬਾਅਦ ਉਹ ਇੱਕ ਮਤਲਬ ਗੈਂਗਸਟਰਾਂ ਨੂੰ ਵੀ ਬੁਰੀ ਤਰ੍ਹਾਂ ਨਾਲ ਇਹ ਪੈਸੇ ਇਕੱਤਰ ਕਰਨ ਵਾਲਾ ਇੱਕ ਵਪਾਰੀ ਦੇ ਤੌਰ ਤੇ ਉੱਭਰਿਆ।
ਹੂੰ ਜੀ। ਜੀ।
ਉਹਦੀ ਗ੍ਰਿਫਤਾਰੀ ਹੋਈ, ਉਹ ਬੜਾ ਵਧੀਆ ਜ਼ਮਾਨਤ ਤੇ ਆਇਆ ਤੇ ਉਹਨੇ ਬੜੀ ਵਧੀਆ ਜ਼ਿੰਦਗੀ ਜੀਣੀ ਹੈ।
ਜੀ।
ਸੋ ਸਾਰੀਆਂ ਸਾਡੀਆਂ ਸ਼ਰਮਨਾਕ ਉਦਾਹਰਨਾਂ ਇਹ ਆਮ ਆਦਮੀ ਪਾਰਟੀ ਚੋਂ ਹੀ ਹੈ।
ਜੀ।
ਸੋ ਆਮ ਆਦਮੀ ਪਾਰਟੀ ਨੂੰ ਕਿਉਂ ਨਹੀਂ ਪਤਾ ਲੱਗਾ ਕਿ ਉਹਨਾਂ ਦਾ ਇੱਕ ਅਫਸਰ ਇਸ ਵੱਡੇ ਪੱਧਰ ਤੇ ਕਰਪਸ਼ਨ ਕਰਦਾ ਸੀ? ਔਰ ਇਹ ਪਿਛਲੀਆਂ ਸਰਕਾਰਾਂ ਦਾ ਵੀ ਚਹੇਤਾ ਸੀ, ਇਹਦੇ ਵਿੱਚ ਕੋਈ ਇਕੱਲਾ ਭਗਵੰਤ ਮਾਨ ਦੋਸ਼ੀ ਨਹੀਂਗਾ, ਬਾਦਲਾਂ ਦਾ ਵੀ ਚਹੇਤਾ ਸੀ, ਇਹ ਕਾਂਗਰਸ ਦੇ ਰਾਜ ਵਿੱਚ ਚਹੇਤਾ ਸੀ। ਇਹ ਕਿਉਂਕਿ ਇੱਕ ਵੱਡੇ ਪਰਿਵਾਰ ਚੋਂ ਆਉਂਦਾ ਹੈ, ਉਸ ਵੱਡੇ ਪਰਿਵਾਰ ਦੇ ਰਸੂਖ ਨੂੰ ਵਰਤਦਿਆਂ ਇਹ ਉਹਨਾਂ ਦੇ ਚਹੇਤੇਪਨ ਦਾ ਲਾਭ ਲੈਂਦਾ ਸੀ।
ਜੀ।
ਪਰ ਸਵਾਲ ਇਹ ਪੈਦਾ ਹੁੰਦਾ ਕਿ ਜਿਹੜੇ ਕਹਿੰਦੇ ਸੀ ਅਸੀਂ ਕਰਪਸ਼ਨ ਨਹੀਂ ਕਰਨ ਦੇਣੀ, ਅਸੀਂ ਕਰਪਸ਼ਨ ਦੀ ਜੜ੍ਹ ਪੁੱਟ ਦੇਣੀ ਆ, ਉਹਨਾਂ ਨੂੰ ਕਿਉਂ ਨਹੀਂ ਪਤਾ ਲੱਗਾ?
ਹੂੰ।
ਉਹਨਾਂ ਦੀਆਂ ਏਜੰਸੀਆਂ ਕੀ ਕਰਦੀਆਂ ਕਿ ਤੁਹਾਡਾ ਇਹ ਅਫਸਰ ਏਡੀ ਕਰਪਸ਼ਨ ਇਕੱਠੀ ਕਰਕੇ ਤੁਹਾਡੇ ਰਾਜ 'ਚ।
ਜੀ।
ਸੋ ਇੱਕ ਗੱਲ ਇਹਦੇ ਚੋਂ ਨਿਕਲਦੀ ਇਹ ਕਿ ਜਿਹੜੀ ਸੀਬੀਆਈ ਨੇ ਜਾਂਚ ਕੀਤੀ ਹੈ, ਸੀਬੀਆਈ ਨੇ ਜਾਂਚ ਇਕੱਲੇ ਇੱਕ ਸਕ੍ਰੈਪ ਡੀਲਰ ਦੇ ਕਹਿਣ ਤੇ ਨਹੀਂ ਕੀਤੀ, ਇਹ ਭਾਜਪਾ ਤੱਕ ਅਪਰੋਚ ਹੋਈ ਹੈ ਤੇ ਭਾਜਪਾ ਨੂੰ ਮੈਂ ਆਪਣੇ ਮੀਡੀਆ ਰਾਹੀਂ ਇੱਥੇ ਸਲਾਮ ਕਰਨੀ ਚਾਹੁੰਦਾ ਕਿ ਇੱਕ ਕਰਪਟ ਪੁਲਿਸ ਅਫਸਰ ਨੂੰ ਜਿਹਦਾ ਐਡਾ ਰਸੂਖ ਹੋਵੇ ਉਹਨੂੰ ਗ੍ਰਿਫਤਾਰ ਕੀਤਾ, ਉਹਦੀ ਕਰਪਸ਼ਨ ਪੰਜਾਬ 'ਚ ਨੰਗੀ ਕੀਤੀ ਹੈ।
ਹੂੰ। ਜੀ। ਹੂੰ। ਜੀ। ਹੂੰ। ਜੀ।
ਨਾਲ ਮੈਂ ਇਹ ਸਮਝਦਾ ਕਿ ਜੇ ਭਾਜਪਾ ਇਸ ਤਰੀਕੇ ਦੇ ਕੰਮ 2027 ਤੱਕ ਕਰ ਦੇਵੇ, ਕੋਈ 100 ਕੁ ਪੁਲਿਸ ਅਫਸਰਾਂ ਦੇ, 100 ਕੁ ਹੋਰ ਸਿਵਲ ਅਫਸਰਾਂ ਦੇ ਤੇ 100 ਕੁ ਵੱਡੇ ਪ੍ਰਾਪਰਟੀ ਡੀਲਰਾਂ ਦੇ ਤੇ 100 ਕੁ ਪੋਲੀਟੀਸ਼ੀਅਨਾਂ ਦੇ, 400 ਬੰਦੇ ਦਾ ਇਦਾਂ ਦਾ ਐਗਜ਼ਾਮਨ ਇੱਕ ਵਾਰੀ ਕਰ ਦੇਵੇ ਨਾ, ਘਰਾਂ ਦੀਆਂ ਤਲਾਸ਼ੀਆਂ ਕਰ ਦੇਵੇ, ਇੱਕ ਤਾਂ ਖਜ਼ਾਨੇ ਭਰੇ ਜਾਣ ਤੇ ਦੂਸਰਾ ਪੰਜਾਬ ਦੇ ਵਿੱਚੋਂ ਉਹਨਾਂ ਨੂੰ ਫਿਰ ਪ੍ਰਚਾਰ ਕਰਨ ਆਉਣ ਦੀ ਲੋੜ ਨਹੀਂਗੀ।
ਜੀ। ਹੂੰ। ਹੂੰ। ਬਿਲਕੁਲ।
ਲੋਕੀ ਸਿਆਣੇ ਨੇ, ਲੋਕੀ ਵੋਟਾਂ ਪਾ ਦੇਣਗੇ, ਕਿਉਂਕਿ ਇਸ ਗੱਲ ਨੇ, ਸੀਬੀਆਈ ਦੇ ਐਕਸ਼ਨ ਨੇ ਬੀਜੇਪੀ ਦੀ ਝੰਡੀ ਖੜੀ ਕੀਤੀ ਹੈ ਔਰ ਸਾਨੂੰ ਇਹਦੇ ਚ ਮੰਨਣ ਚ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਸਰ। ਹੂੰ। ਹੂੰ। ਇਤਰਾਜ਼ ਨਹੀਂ ਜੀ। ਬਿਲਕੁਲ ਬਿਲਕੁਲ।
ਸੋ ਇਹ ਮੈਨੂੰ ਇਹਦੇ ਰਾਜਸੀ ਮਾਇਨੇ ਲੱਗਦੇ ਨੇ ਕਿ ਇਹ ਭਗਵੰਤ ਮਾਨ ਤੇ ਉਹਦੀ ਸਰਕਾਰ ਦਾ ਭ੍ਰਿਸ਼ਟਾਚਾਰ ਸੰਬੰਧੀ ਜਿਹੜਾ ਪ੍ਰਚਾਰ ਸੀ, ਉਹਦਾ ਘੜਾ ਜਿਹੜਾ ਉਹ ਚੁਰਾਹੇ 'ਚ ਭੱਜ ਗਿਆ ਕਿ ਉਹਦਾ ਅਫਸਰ, ਉਹਦੇ ਐਮਐਲਏ, ਉਹਦੇ ਰਾਜ 'ਚ ਆ ਕੁਝ ਹੁੰਦਾ ਹੈ।
ਹੂੰ। ਜੀ ਬਿਲਕੁਲ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਦੀਵਾਲੀ ਦੇ ਤਿਉਹਾਰ ਤੇ ਤੁਹਾਨੂੰ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ ਨੇ, ਖਾਸ ਸੰਦੇਸ਼ ਵੀ ਤੁਹਾਨੂੰ ਦਿੱਤਾ ਗਿਆ ਹੈ, ਨਾਲ ਦੀ ਨਾਲ DIG ਭੁੱਲਰ ਦੇ ਮਾਮਲੇ ਦੇ ਵਿੱਚ ਵਿਚਾਰ ਵਟਾਂਦਰਾ ਵੀ ਕੀਤਾ ਗਿਆ। ਬਹੁਤ ਸਾਰੀ ਜਾਣਕਾਰੀ ਦੇਣ ਲਈ ਧੰਨਵਾਦ ਸਰ।
ਧੰਨਵਾਦ ਜੀ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ, ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ, ਨਮਸਕਾਰ।